ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਕੁਕਿੰਗ ਚੈਨਲ Punjabi kitchen ਦੇ ਵਿੱਚ। ਅੱਜ ਅਸੀਂ ਸਰਦੀਆਂ ਦੀ ਖਾਸ ਰੈਸਪੀ ਅਲਸੀ ਦੀਆਂ ਪਿੰਨੀਆਂ ਬਣਾਵਾਂਗੇ। ਪਿੰਨੀਆਂ ਬਹੁਤ ਜ਼ਿਆਦਾ ਟੇਸਟੀ ਬਣਨਗੀਆਂ ਅਤੇ ਬਹੁਤ ਜਲਦੀ ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰਾਂਗੇ। ਸਰਦੀਆਂ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਖਾਣੀਆਂ ਬਹੁਤ ਜ਼ਰੂਰੀ ਹਨ। ਸਾਨੂੰ ਸਾਰਿਆਂ ਨੂੰ ਅਲਸੀ ਦੀਆਂ ਪਿੰਨੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਹਨ, ਕਿਉਂਕਿ ਇਹ ਪਿੰਨੀਆਂ ਜੋੜਾਂ ਦੇ ਦਰਦ ਤੋਂ ਸਾਨੂੰ ਰਾਹਤ ਦਿੰਦੀਆਂ ਹਨ ਅਤੇ ਨਾਲ ਹੀ ਸਾਡੇ ਸਰੀਰ ਨੂੰ ਗਰਮਾਹਟ ਵੀ ਦਿੰਦੀਆਂ ਹਨ। ਇਸ ਲਈ ਅਲਸੀ ਦੀਆਂ ਪਿੰਨੀਆਂ ਖਾਣੀਆਂ ਤਾਂ ਬਣਦੀਆਂ ਹੀ ਹਨ। ਚਲੋ ਜੀ, ਅੱਜ ਦੀ ਇਸ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਅਲਸੀ ਦੀਆਂ ਪਿੰਨੀਆਂ ਬਣਾਉਣ ਦੇ ਲਈ ਇੱਥੇ ਮੈਂ ਢਾਈ ਸੌ ਗ੍ਰਾਮ ਅਲਸੀ ਲਈ ਹੈ। ਅਲਸੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਅਤੇ ਉਸ ਤੋਂ ਬਾਅਦ ਹੀ ਅਸੀਂ ਇਹਨਾਂ ਨੂੰ ਯੂਜ਼ ਕਰਨਾ ਹੈ। ਉਸ ਤੋਂ ਬਾਅਦ ਇੱਥੇ ਮੈਂ ਕੁਝ Dry fruits ਲਏ ਹਨ। ਇੱਥੇ ਮੈਂ ਪੱਚੀ ਗ੍ਰਾਮ ਦਾਖਾਂ, ਪੱਚੀ ਗ੍ਰਾਮ ਖਸਖਸ, ਪੱਚੀ ਗ੍ਰਾਮ ਹੀ ਕਾਜੂ, ਬਦਾਮ ਅਤੇ ਚਾਰੇ ਗੁੰਦਾਂ ਲਈਆਂ ਹਨ। ਕਿਉਂਕਿ ਅਲਸੀ ਦੇ ਵਿੱਚ ਹੀ ਕਾਫੀ ਜ਼ਿਆਦਾ ਗੁਣ ਹੁੰਦੇ ਹਨ, ਇਸ ਲਈ ਅਸੀਂ Dry fruits ਦੀ ਜਿਹੜੀ ਮਾਤਰਾ ਉਹਨੂੰ ਘੱਟ ਕਰ ਸਕਦੇ ਹਾਂ। ਨਾਲ ਹੀ ਇੱਥੇ ਮੈਂ ਪੰਜਾਹ ਗ੍ਰਾਮ ਫੂਲ ਮਖਾਣੇ ਲਏ ਹਨ ਅਤੇ ਨਾਲ ਹੀ ਇੱਥੇ ਮੈਂ ਇੱਕ ਕੌਲੀ ਦੇ ਕਰੀਬ ਭੁੱਜੇ ਹੋਏ ਛੋਲੇ ਲਏ ਹਨ ਅਤੇ ਨਾਲ ਹੀ ਢਾਈ ਸੌ ਗ੍ਰਾਮ ਦੇ ਕਰੀਬ ਇੱਥੇ ਮੈਂ ਗੁੜ ਨੂੰ ਕ੍ਰਸ਼ ਕਰਕੇ ਲਿਆ ਹੈ। ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਪਰ ਕੜਾਹੀ ਰੱਖਾਂਗੇ ਅਤੇ ਉਹਦੇ ਵਿੱਚ ਅਲਸੀ ਨੂੰ ਪਾ ਕੇ ਲੋ ਫਲੇਮ ਤੇ ਅਲਸੀ ਨੂੰ ਡਰਾਈ ਰੋਸਟ ਕਰਾਂਗੇ। ਲਗਾਤਾਰ ਇਸ ਇਸ ਨੂੰ ਹਿਲਾਉਂਦੇ ਰਹਿਣਾ ਹੈ ਤਾਂ ਕਿ ਅਲਸੀ ਚੰਗੀ ਤਰ੍ਹਾਂ ਰੋਸਟ ਹੋ ਜਾਵੇ। ਇਸ ਨੂੰ ਉਦੋਂ ਤੱਕ ਰੋਸਟ ਕਰਨਾ ਹੈ ਜਦੋਂ ਤੱਕ ਅਲਸੀ ਦੇ ਵਿੱਚੋਂ ਤੜਕਣ ਦੀ ਆਵਾਜ਼ ਨਾ ਆਉਣ ਲੱਗ ਜਾਵੇ। ਜਦੋਂ ਇਹਦੇ ਵਿੱਚ ਆਵਾਜ਼ ਆਉਣੀ ਸ਼ੁਰੂ ਹੋ ਗਈ, ਇਸ ਦਾ ਮਤਲਬ ਇਹ ਹੈ ਕਿ ਅਲਸੀ ਸਾਡੀ ਚੰਗੀ ਤਰ੍ਹਾਂ ਹੁਣ ਭੁੰਨ ਰਹੀ ਹੈ। ਇਸ ਨੂੰ ਅਸੀਂ ਲਗਾਤਾਰ ਨਾਲ ਨਾਲ ਹਿਲਾਉਂਦੇ ਰਹਿਣਾ ਹੈ। ਜਦੋਂ ਅਲਸੀ ਸਾਡੀ ਡਰਾਈ ਰੋਸਟ ਹੋ ਜਾਂਦੀ ਹੈ, ਉਸ ਤੋਂ ਬਾਅਦ ਅਲਸੀ ਦੇ ਵਿੱਚ ਬਹੁਤ ਵਧੀਆ ਸ਼ਾਈਨਿੰਗ ਆ ਜਾਂਦੀ ਹੈ ਤੇ ਅਲਸੀ ਦੇ ਜਿਹੜੇ ਦਾਣੇ ਹੁੰਦੇ ਹਨ ਉਹ ਥੋੜ੍ਹੇ ਫੁੱਲ ਜਾਂਦੇ ਹਨ। ਇਸ ਤਰੀਕੇ ਨਾਲ ਅਲਸੀ ਸਾਡੀ ਬਹੁਤ ਵਧੀਆ ਤਰੀਕੇ ਨਾਲ ਰੋਸਟ ਹੋ ਜਾਂਦੀ ਹੈ। ਅਲਸੀ ਨੂੰ ਡਰਾਈ ਰੋਸਟ ਕਰਦੇ ਹੋਏ ਮੈਨੂੰ ਇੱਥੇ ਸੱਤ ਤੋਂ ਅੱਠ ਮਿੰਟ ਹੋ ਚੁੱਕੇ ਹਨ ਤੇ ਅਲਸੀ ਦੇ ਵਿੱਚੋਂ ਤੜਕਣ ਦੀ ਆਵਾਜ਼ ਵੀ ਆਉਣੀ ਸ਼ੁਰੂ ਹੋ ਚੁੱਕੀ ਹੈ। ਹੁਣ ਇੱਥੇ ਅਸੀਂ ਗੈਸ ਦਾ ਫਲੇਮ ਬੰਦ ਕਰ ਦਾਂਗੇ ਅਤੇ ਅਲਸੀ ਨੂੰ ਠੰਡਾ ਹੋਣ ਦੇ ਲਈ ਅਸੀਂ ਇੱਕ ਇਹਨੂੰ ਅਲੱਗ ਪਲੇਟ ਦੇ ਵਿੱਚ ਪਾ ਕੇ ਰੱਖ ਦੇਵਾਂਗੇ। ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਅਲਸੀ ਨੂੰ ਅਸੀਂ ਪੈਨ ਦੇ ਵਿੱਚ ਨਹੀਂ ਪਿਆ ਰਹਿਣ ਦੇਣਾ, ਕੜਾਹੀ ਦੇ ਵਿੱਚੋਂ ਇਹਨੂੰ ਕੱਢ ਕੇ ਅਲੱਗ ਪਲੇਟ ਦੇ ਵਿੱਚ ਰੱਖਣਾ ਹੈ ਤਾਂ ਕਿ ਇਹ ਜਲਦੀ ਠੰਡੀ ਹੋ ਜਾਵੇ। ਜਦੋਂ ਅਲਸੀ ਪੂਰੀ ਤਰ੍ਹਾਂ ਠੰਡੀ ਹੋ ਜਾਵੇਗੀ, ਉਸ ਤੋਂ ਬਾਅਦ ਹੀ ਅਸੀਂ ਇਸ ਨੂੰ ਗ੍ਰਾਈਂਡ ਕਰਨਾ ਹੈ। ਜਦੋਂ ਤੱਕ ਅਲਸੀ ਠੰਡੀ ਹੁੰਦੀ ਹੈ, ਇੱਥੇ ਹੁਣ ਅਸੀਂ ਬਾਕੀ ਦੀ ਤਿਆਰੀ ਕਰ ਲੈਂਦੇ ਹਾਂ। ਹੁਣ ਇੱਥੇ ਮੈਂ ਕੜਾਹੀ ਦੇ ਵਿੱਚ ਇੱਕ ਤੋਂ ਦੋ ਚਮਚ Desi ghee ਪਾਇਆ ਹੈ। ਜਦੋਂ ਘਿਓ ਮੈਲਟ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਚਾਰੇ ਗੁੰਦਾਂ ਨੂੰ ਪਾਵਾਂਗੇ ਤੇ ਚਾਰੇ ਗੁੰਦਾਂ ਨੂੰ ਪਾ ਕੇ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਭੁੰਨਾਂਗੇ। ਚਾਰੇ ਗੁੰਦਾਂ ਸਾਡੀ ਸਿਹਤ ਦੇ ਲਈ ਬਹੁਤ ਜ਼ਿਆਦਾ ਗੁਣਕਾਰੀ ਹੁੰਦੀਆਂ ਹਨ। ਇਸ ਲਈ ਜਦੋਂ ਵੀ ਤੁਸੀਂ ਪੰਜੀਰੀ ਬਣਾਓ ਜਾਂ ਕਿਸੇ ਵੀ ਤਰ੍ਹਾਂ ਦੇ ਲੱਡੂ ਬਣਾਓ ਤਾਂ ਉਹਦੇ ਵਿੱਚ ਚਾਰੇ ਗੁੰਦਾਂ ਪਾਉਣੀਆਂ ਬਹੁਤ ਜ਼ਰੂਰੀ ਹੁੰਦੀਆਂ ਹਨ। ਸਪੈਸ਼ਲੀ ਸਰਦੀਆਂ ਦੀਆਂ ਪਿੰਨੀਆਂ ਦੇ ਵਿੱਚ ਅਤੇ ਸਰਦੀਆਂ ਦੇ ਜਿਹੜੇ ਅਸੀਂ ਖਾਸ ਲੱਡੂ ਬਣਾਉਂਦੇ ਹਾਂ, ਉਹਨਾਂ ਦੇ ਵਿੱਚ ਚਾਰੇ ਗੁੰਦਾਂ ਪਾਉਣੀਆਂ ਬਹੁਤ ਜ਼ਰੂਰੀ ਹਨ। ਤੁਸੀਂ ਦੇਖੋਗੇ ਕਿ ਚਾਰੇ ਗੁੰਦਾਂ ਨੂੰ ਘਿਓ ਦੇ ਵਿੱਚ ਭੁੰਨਣ ਦੇ ਨਾਲ ਚਾਰੇ ਗੁੰਦਾਂ ਫੁੱਲ ਜਾਂਦੀਆਂ ਹਨ। ਇਸ ਤਰੀਕੇ ਨਾਲ ਦੇਖੋ, ਸਾਰੀਆਂ ਚਾਰੇ ਗੁੰਦਾਂ ਨੂੰ ਅਸੀਂ ਰੋਸਟ ਕਰ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਇੱਕ ਅਲੱਗ ਪਲੇਟ ਦੇ ਵਿੱਚ ਕੱਢ ਲਵਾਂਗੇ ਅਤੇ ਸੇਮ ਕੜਾਹੀ ਦੇ ਵਿੱਚ ਫਿਰ ਤੋਂ ਇੱਕ ਚਮਚ Desi ghee ਪਾਵਾਂਗੇ ਅਤੇ ਘਿਓ ਮੈਲਟ ਹੋਣ ਤੋਂ ਬਾਅਦ ਇਹਦੇ ਵਿੱਚ ਅਸੀਂ ਬਦਾਮਾਂ ਨੂੰ ਪਾ ਦਾਂਗੇ ਅਤੇ ਉਹਨਾਂ ਨੂੰ ਵੀ ਰੋਸਟ ਕਰਾਂਗੇ। ਇੱਥੇ ਮੈਂ ਬਦਾਮ ਪਾ ਦਿੱਤੇ ਹਨ ਤੇ ਨਾਲ ਹੀ ਅਸੀਂ ਕਾਜੂ ਵੀ ਪਾ ਦਾਂਗੇ ਤੇ ਬਦਾਮ ਕਾਜੂਆਂ ਨੂੰ ਅਸੀਂ ਚੰਗੀ ਤਰ੍ਹਾਂ ਦੋ ਤੋਂ ਤਿੰਨ ਮਿੰਟ ਤੱਕ ਘਿਓ ਦੇ ਵਿੱਚ ਭੁੰਨ ਲਵਾਂਗੇ।
ਬਦਾਮ ਅਤੇ ਕਾਜੂ ਪਾਉਣ ਦੇ ਨਾਲ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਕਿਸ਼ਮਿਸ਼ ਪਾ ਦਾਂਗੇ ਤੇ ਕਿਸ਼ਮਿਸ਼ ਪਾਉਣ ਤੋਂ ਬਾਅਦ ਇਸ ਨੂੰ ਅਸੀਂ ਕੇਵਲ ਥੋੜਾ ਟਾਈਮ ਹੀ ਰੋਸਟ ਕਰਨਾ ਹੈ। Dry fruits ਨੂੰ ਰੋਸਟ ਕਰਕੇ ਇਹਨਾਂ ਨੂੰ ਮੈਂ ਅਲੱਗ ਪਲੇਟ ਦੇ ਵਿੱਚ ਕੱਢ ਲਿਆ ਤੇ ਸੇਮ ਕੜਾਹੀ ਦੇ ਵਿੱਚ ਅਸੀਂ ਫਿਰ ਤੋਂ ਇੱਕ ਚਮਚ ਦੇਸੀ ਘਿਓ ਪਾਵਾਂਗੇ ਅਤੇ ਉਹਦੇ ਵਿੱਚ ਫੁੱਲ ਮਖਾਣਿਆਂ ਨੂੰ ਰੋਸਟ ਕਰਾਂਗੇ। ਫੁੱਲ ਮਖਾਣੇ ਜ਼ਿਆਦਾ ਘਿਓ ਨੂੰ ਅਬਜ਼ਰਵ ਕਰ ਲੈਂਦੇ ਹਨ, ਇਸ ਲਈ ਫੁੱਲ ਮਖਾਣਿਆਂ ਨੂੰ ਅਸੀਂ ਲਾਸਟ ਦੇ ਵਿੱਚ ਹੀ ਰੋਸਟ ਕਰਨਾ ਹੈ। ਜਦੋਂ ਫੁੱਲ ਮਖਾਣੇ ਕ੍ਰਿਸਪੀ ਹੋ ਜਾਣ, ਉਸ ਤੋਂ ਬਾਅਦ ਅਸੀਂ ਗੈਸ ਦਾ ਫਲੇਮ ਬੰਦ ਕਰ ਦਾਂਗੇ ਅਤੇ ਇਹਨਾਂ ਨੂੰ ਵੀ ਇੱਕ ਅਲੱਗ ਬਾਉਲ ਦੇ ਵਿੱਚ ਕੱਢ ਲਵਾਂਗੇ। ਹੁਣ ਇੱਥੇ ਅਸੀਂ ਇੱਕ ਮਿਕਸੀ ਦਾ ਜਾਰ ਲਵਾਂਗੇ ਤੇ ਇਸ ਜਾਰ ਦੇ ਵਿੱਚ ਅਸੀਂ ਭੁੱਜੇ ਹੋਏ ਚਨਿਆਂ ਨੂੰ ਪਾ ਕੇ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਤੁਸੀਂ ਚਾਹੋ ਤਾਂ ਚਨਿਆਂ ਦੀ ਜਗ੍ਹਾ ਤੇ ਕਣਕ ਦਾ ਆਟਾ ਵੀ ਇਸਤੇਮਾਲ ਕਰ ਸਕਦੇ ਹੋ। ਹੁਣ ਅਲਸੀ ਵੀ ਠੰਡੀ ਹੋ ਚੁੱਕੀ ਹੈ ਤੇ ਹੁਣ ਅਸੀਂ ਅਲਸੀ ਨੂੰ ਵੀ ਮਿਕਸੀ ਜਾਰ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਵਾਂਗੇ। ਇੱਥੇ ਹੁਣ ਮੈਂ ਅਲਸੀ ਨੂੰ ਵੀ ਗ੍ਰਾਈਂਡ ਕਰ ਲਿਆ ਹੈ। ਹੁਣ ਬਾਕੀ ਦੇ ਰਹਿੰਦੇ ਹੋਏ Dry fruits ਨੂੰ ਵੀ ਅਸੀਂ ਗ੍ਰਾਈਂਡ ਕਰ ਲਵਾਂਗੇ। ਮਿਕਸਚਰ ਜ਼ਿਆਦਾ ਹੋਣ ਕਰਕੇ ਇਸ ਨੂੰ ਮੈਂ ਵੱਡੇ ਡੋਂਗੇ ਦੇ ਵਿੱਚ ਪਾ ਦਿੱਤਾ ਹੈ। ਹੁਣ ਇਹਦੇ ਵਿੱਚ ਅਸੀਂ ਭੁੰਨੀ ਹੋਈ ਖਸਖਸ ਨੂੰ ਬੀਟ ਕਰਕੇ ਪਾ ਦਾਂਗੇ। ਸਾਰੇ ਮਿਕਸਚਰ ਨੂੰ ਸਪੈਚੂਲਾ ਦੇ ਨਾਲ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ। ਹੁਣ ਗੈਸ ਦੇ ਉੱਪਰ ਇੱਕ ਕੜਾਹੀ ਰੱਖਾਂਗੇ ਤੇ ਉਹਦੇ ਵਿੱਚ ਇੱਕ ਚਮਚ ਦੇਸੀ ਘਿਓ ਪਾਵਾਂਗੇ। ਘਿਓ ਮੈਲਟ ਹੋ ਜਾਣ ਤੇ ਇਸ ਵਿੱਚ ਅਸੀਂ ਗ੍ਰੇਟ ਕੀਤਾ ਹੋਇਆ ਗੁੜ ਪਾਵਾਂਗੇ ਅਤੇ ਨਾਲ ਹੀ ਇਹਦੇ ਵਿੱਚ ਦੋ ਤੋਂ ਤਿੰਨ ਚਮਚ ਪਾਣੀ ਦੇ ਪਾਵਾਂਗੇ। ਇਸ ਨਾਲ ਗੁੜ ਸਾਡਾ ਨੀਚੇ ਨਹੀਂ ਲੱਗੇਗਾ ਅਤੇ ਇਸ ਦੀ ਇੱਕ ਬਹੁਤ ਵਧੀਆ ਚਾਸ਼ਨੀ ਬਣ ਕੇ ਤਿਆਰ ਹੋਵੇਗੀ। ਲਗਾਤਾਰ ਅਸੀਂ ਇਸ ਨੂੰ ਹਿਲਾਉਂਦੇ ਰਹਿਣਾ ਹੈ। ਗੈਸ ਦਾ ਫਲੇਮ ਮੀਡੀਅਮ ਰੱਖਣਾ ਹੈ। ਦੇਖੋ, ਗੁੜ ਨੂੰ ਉਬਾਲ ਆ ਚੁੱਕਿਆ ਹੈ। ਗੁੜ ਵਿਚਲੀਆਂ ਸਾਰੀਆਂ ਡਲੀਆਂ ਨੂੰ ਅਸੀਂ ਸਪੈਚੂਲਾ ਦੇ ਨਾਲ ਚੰਗੀ ਤਰ੍ਹਾਂ ਮੈਲਟ ਕਰ ਦੇਵਾਂਗੇ। ਦੇਖੋ, ਇਸ ਤਰੀਕੇ ਨਾਲ ਜਿਹੜੀਆਂ ਡਲੀਆਂ ਬਚਦੀਆਂ ਹਨ ਗੁੜ ਦੀਆਂ ਚਾਸ਼ਨੀ ਦੇ ਵਿੱਚ, ਸਪੈਚੂਲਾ ਦੇ ਨਾਲ ਚੰਗੀ ਤਰ੍ਹਾਂ ਉਹਨਾਂ ਨੂੰ ਅਸੀਂ ਘੋਲ ਲੈਣਾ ਹੈ। ਦੇਖੋ, ਇਸ ਤਰੀਕੇ ਨਾਲ ਅਸੀਂ ਗੁੜ ਦੀ ਇੱਕ ਚਾਸ਼ਨੀ ਬਣਾ ਲੈਣੀ ਹੈ। ਇੱਥੇ ਗੁੜ ਦੀ ਅਸੀਂ ਇੱਕ ਤਾਰ ਦੀ ਜਾਂ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਣੀ। ਗੁੜ ਨੂੰ ਤਕਰੀਬਨ ਦੋ ਤੋਂ ਤਿੰਨ ਮਿੰਟ ਤੱਕ ਚੰਗੀ ਤਰ੍ਹਾਂ ਅਸੀਂ ਪਕਾਉਣਾ ਹੈ। ਦੇਖੋ, ਗੁੜ ਦੇ ਵਿੱਚ ਝੱਗ ਆਉਣੀ ਸ਼ੁਰੂ ਹੋ ਚੁੱਕੀ ਹੈ। ਲਗਾਤਾਰ ਇਸ ਨੂੰ ਅਸੀਂ ਹਿਲਾਉਂਦੇ ਰਹਿਣਾ ਹੈ। ਦੇਖੋ, ਗੁੜ ਦੀ ਚਾਸ਼ਨੀ ਬਣ ਕੇ ਤਿਆਰ ਹੈ। ਹੁਣ ਚਾਸ਼ਨੀ ਨੂੰ ਅਸੀਂ ਛਾਣ ਕੇ ਸਾਰੇ ਮਿਕਸਚਰ ਦੇ ਵਿੱਚ ਪਾਵਾਂਗੇ। ਪਹਿਲਾਂ ਅਸੀਂ ਥੋੜੀ ਜਿਹੀ ਚਾਸ਼ਨੀ ਪਾਵਾਂਗੇ ਤੇ ਉਸ ਤੋਂ ਬਾਅਦ ਮਿਕਸਚਰ ਨੂੰ ਮਿਕਸ ਕਰਾਂਗੇ। ਬਾਕੀ ਦੀ ਰਹਿੰਦੀ ਹੋਈ ਚਾਸ਼ਨੀ ਨੂੰ ਵੀ ਮੈਂ ਮਿਕਸਚਰ ਦੇ ਵਿੱਚ ਪਾ ਦਿੱਤਾ ਹੈ। ਸਾਰੇ ਮਿਕਸਚਰ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹਲਕਾ ਜਿਹਾ ਠੰਡਾ ਹੋਣ ਤੋਂ ਬਾਅਦ ਇਸ ਨੂੰ ਮੈਂ ਹੱਥਾਂ ਨਾਲ ਮਿਕਸ ਕੀਤਾ ਹੈ ਤੇ ਜਦੋਂ ਇਹ ਥੋੜਾ ਜਿਹਾ ਠੰਡਾ ਹੋ ਜਾਵੇ ਤਾਂ ਉਸ ਤੋਂ ਬਾਅਦ ਅਸੀਂ ਇਸ ਦੀਆਂ ਮਨਪਸੰਦ ਆਕਾਰ ਦੀਆਂ ਪਿੰਨੀਆਂ ਵੱਟ ਲਵਾਂਗੇ। ਅਲਸੀ ਦੀਆਂ ਪਿੰਨੀਆਂ ਦੇ ਵਿੱਚ ਗੁੜ ਦੀ ਚਾਸ਼ਨੀ ਹੀ ਪੈਂਦੀ ਹੈ। ਜੇਕਰ ਤੁਸੀਂ ਇਹਦੇ ਵਿੱਚ ਖੋਆ ਪਾਉਣਾ ਚਾਹੋ ਤਾਂ ਉਹ ਵੀ ਤੁਸੀਂ ਪਾ ਸਕਦੇ ਹੋ, ਪਰ ਅਲਸੀ ਦੀਆਂ ਪਿੰਨੀਆਂ ਦੇ ਵਿੱਚ ਖੋਆ ਪਾਉਣ ਨਾਲ ਇਹਨਾਂ ਦੀ ਜਿਹੜੀ ਸ਼ੈਲਫ ਲਾਈਫ ਆ ਉਹ ਘਟ ਜਾਂਦੀ ਹੈ। ਬਿਨਾਂ ਖੋਆ ਪਾਏ ਤੁਸੀਂ ਅਲਸੀ ਦੀਆਂ ਪਿੰਨੀਆਂ ਨੂੰ ਦੋ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ।
ਬਾਕੀ ਦੀਆਂ ਸਾਰੀਆਂ ਪਿੰਨੀਆਂ ਅਸੀਂ ਇਸੇ ਤਰੀਕੇ ਨਾਲ ਵੱਟ ਕੇ ਰੱਖ ਲਾਂਗੇ।
ਅਲਸੀ ਦੀਆਂ ਪਿੰਨੀਆਂ ਤਿਆਰ ਹਨ। ਪਿੰਨੀਆਂ ਬਹੁਤ ਟੇਸਟੀ ਬਣੀਆਂ ਹਨ, ਬਹੁਤ ਸੌਫਟ ਬਣੀਆਂ ਹਨ ਤੇ ਬਹੁਤ ਜ਼ਿਆਦਾ ਇਹਨਾਂ ਦੇ ਫਾਇਦੇ ਹਨ। ਤੁਸੀਂ ਵੀ ਆਪਣੀ ਡਾਈਟ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਨੂੰ ਸ਼ਾਮਿਲ ਕਰੋ। ਇਸ ਸਰਦੀ ਅਲਸੀ ਦੀਆਂ ਪਿੰਨੀਆਂ ਬਣਾਓ, ਸਿਹਤਮੰਦ ਰਹੋ, ਖਾਓ ਤੇ ਖਿਲਾਓ। ਇੱਕ ਪਿੰਨੀ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਪਿੰਨੀ ਬਹੁਤ ਵਧੀਆ ਤੇ ਬਹੁਤ ਸੌਫਟ ਬਣੀ ਹੈ। ਇਸ ਗੱਲ ਦਾ ਧਿਆਨ ਰੱਖਣਾ ਹੈ, ਜਿਹੜੀ ਅਸੀਂ ਗੁੜ ਵਾਲੀ ਚਾਸ਼ਨੀ ਬਣਾਈ ਹੈ ਉਸਦੀ ਇੱਕ ਤਾਰ ਜਾਂ ਦੋ ਤਾਰ ਨਹੀਂ ਬਣਾਉਣੀ। ਜੇਕਰ ਤੁਸੀਂ ਇੱਕ ਤਾਰ ਦੀ ਚਾਸ਼ਨੀ ਬਣਾਓਗੇ ਤਾਂ ਜਿਹੜੀਆਂ ਸਾਡੀਆਂ ਪਿੰਨੀਆਂ ਹਨ ਠੰਡੀਆਂ ਹੋਣ ਤੇ ਸਖਤ ਹੋ ਜਾਣਗੀਆਂ। ਤੁਹਾਨੂੰ ਅੱਜ ਦੀ ਇਹ ਰੈਸਪੀ ਕਿਵੇਂ ਲੱਗੀ ਜ਼ਰੂਰ ਦੱਸਿਓ ਅਤੇ ਤੁਸੀਂ ਇਸ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਵੀ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਾਂਗੇ ਤੁਹਾਨੂੰ ਇੱਕ ਨੈਕਸਟ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।